ਬੈਠਾ
ਹੈ, ਮਗਰ ਰੰਗ ਨਾ ਕਾਲਾ ਹੋ ਜਵੇ ਤਾਂ ਰੱਖਿਆ ਹੋਇਆ, ਤੂੰ ਸਮਝਦਾ ਕਾਹਤੇ ਨਹੀਂ?
ਮੈਨੂੰ ਪਿੱਛੇ ਛੱਡਦਾ ਬਾਈ, ਹੋਰ ਗੱਲ ਨਹੀਂ। ਸਾਰੇ ਨੂਣ ਪਾ ਜਾਂਦੇ ਆ ਕੇ। ਹੈਂ? ਲਓ ਜੀ ਬਾਈ, ਪਾਣੀ ਚੱਲ ਰਿਹਾ ਕਣਕ ਨੂੰ ਤੇ ਅੱਜ ਹਵਾ ਰੁਕੀ ਵੀ ਸੀ ਤੇ ਪਾਣੀ ਛੱਡਿਆ ਵਾ। ਇੱਧਰ ਪੰਜ ਸਾਹਿਬ ਵੀ ਪਹੁੰਚ ਗਏ ਸਾਡੇ ਕੋਲ। ਕਿਵੇਂ ਆ ਪੰਜ ਸਾਹਿਬ, ਕੀ ਹਾਲ ਚਾਲ ਨੇ? ਤੂੰ ਪਰਨੇ ਨਾਲ ਲਿਪਟੀ ਬੈਠਾ
ਹੈ, ਮਗਰ ਰੰਗ ਨਾ ਕਾਲਾ ਹੋ ਜਵੇ ਤਾਂ ਰੱਖਿਆ ਹੋਇਆ, ਤੂੰ ਸਮਝਦਾ ਕਾਹਤੇ ਨਹੀਂ?
ਮੈਂ ਤਾਂ ਸਮਝ ਗਿਆ।
ਹਾਂ, ਦੰਦ ਕੱਢਦਾ, ਰੰਗ ਨਾ ਕਾਲਾ ਹੋ ਜਾਵੇ।
ਆ ਧੁੱਪੇ ਤਾਂ ਕੰਮ ਕਰਨੇ ਆਪਾਂ ਨੇ।
ਕੋਈ ਨਾ, ਲੁੱਟ ਕੇ ਕਰ।
ਹੋਰ ਕਿੰਨਾ ਕਾਲਾ ਹੋਣਾ, ਬਸ ਹੋ ਗਿਆ। ਤੇ ਮੇਰੀ ਤਾਂ ਬਾਂਹ ਬੂਹ ਕਾਲੇ ਹੋ ਗਏ, ਮੇਰਾ ਟੈਟੂ ਟੈਟੂ ਟੂਟੂ ਵੀ ਨੀ ਦਿਖਦਾ।
ਹੋਲੀ ਦਾ ਰੰਗ ਉਤਰ ਜੂ ਹੋਲੀ, ਤਾਂ ਹੀ ਸਾਲਾ ਟੈਟੂ ਦਿਖੂਗਾ।
ਲੈ ਹੋ ਗਈ ਬਾਂਹ ਵੀ ਚਿੱਟਾ ਹੋ ਰਹੂੰਗਾ।
ਹਾਂ, ਲਾਈਟ ਬਰਾਊਨ ਤਾਂ ਹੋਇਆ ਵਾ ਮੈਂ।
ਹਾਂ, ਲਾਈਟ ਬਰਾਊਨ ਨਾ ਤੂੰ।
ਹਾਂ, ਉਹ ਹੋਇਆ ਵਿਆ ਗੱਲ, ਕਰੀਮਾਂ ਕਰਾਮਾਂ ਲਾਉਂਗੇ ਤਾਂ ਹੀ ਚਿੱਟੇ ਹੋਵੋਗੇ।
ਹਾਂ,
ਮੈਂ ਤੇਰੇ ਕੋਲ ਗੇੜਾ ਮਾਰਨ ਆਇਆ ਤੇ ਮੈਂ ਤਾਂ।
ਅੱਛਾ ਚਿੱਟਾ। ਅੱਛਾ ਵੀ ਪਾਣੀ ਲਾਉਂਦਾ ਭਾਈ, ਗੇੜਾ ਮਾਰਿਆ, ਚਾਹ ਪਾਣੀ ਤਾਂ ਲੈ ਆਉਂਦਾ।
ਹੂੰ ਤੇ ਚਾਹ ਪਾਣੀ ਯਾਰ ਮੈਂ ਮੈਂ ਭੁੱਲ ਗਿਆ ਯਾਰ, ਘਰ ਦੇ ਘਰ ਕੰਨੀ ਥੋੜ੍ਹਾ ਆਇਆ ਆਪਾਂ।
ਹਾਂ, ਤੂੰ ਆਇਓ ਲੰਘਿਆ ਆ।
ਐਂ ਲੰਘਿਆ ਮੈਂ ਤਾਂ।
ਚੱਲ ਕੋਈ ਨਾ। ਪਹਿਲਾਂ ਤਾਂ ਬਾਈ ਪੰਚ ਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ ਤੁਹਾਨੂੰ ਵੀ ਵਧਾਈਆਂ।
ਆਏ ਨਹੀਂ ਦੱਸਣਾ ਆਪਾਂ ਨੇ ਕਾਹਦੀਆਂ ਏ ਵਧਾਈਆਂ ਇਹਨੇ ਕਰਤੀਆਂ। ਇੱਕ ਇਹ ਵਿੱਚ ਕਹੇ ਕਰਦਾ ਹੁੰਦਾ ਤਾਂ ਅੱਜ ਇਹਨੇ ਵਧਾਈਆਂ ਕਰੇ ਦਿੱਤੀਆਂ, ਕਰਤੀਆਂ ਦੋ ਦਿਨ ਹੋ ਗਏ ਪਰ ਹਾਂ ਹਾਂ ਹੁਣ ਦਿਖਾਵਾਂਗੇ ਬਾਈ ਆਪਾਂ ਬਲੌਗ ਦੇ ਵਿੱਚ ਜੇ ਅੱਜ ਬਣਿਆ, ਨਹੀਂ ਕੱਲ ਵਾਲੇ ਦਿਖਾਵਾਂਗੇ।
ਉਹ ਵੀ ਸਾਲੇ ਸੇਮ ਸੇਮ ਸੇਮ।
ਪੰਚ ਨੇ ਵਧਾਈਆਂ ਕਰਤੀਆਂ ਹੈਂ।
ਨਹੀਂ, ਕੱਲ ਕਰਤੀਆਂ।
ਚੱਲ ਹੁਣੀ ਜਾ ਕੇ ਆਪਾਂ ਨੇ ਆਹੀ ਵਾਲਾ ਆਹੀ ਬਲੌਗ 'ਚ ਦਿਖਾ ਦੇਣਾ।
ਕੱਲ ਦੀ ਵਧਾਈ ਦੇ ਤੇ ਬਈ ਕੱਲ ਕੱਲ ਦੀ ਵੀ ਵਧਾਈ ਦੇ ਦਿੰਦੇ ਤੁਹਾਨੂੰ ਹੀਰੇ ਦੀ।
ਹਾਂ, ਕੱਲ ਵੀ ਹੀਰਾ ਵੀ ਨੰਬਰ ਕਰ ਗਿਆ ਅਠਾਰਵਾਂ।
ਹੀਰਾ ਵੀ ਨੰਬਰ ਕਰ ਗਿਆ ਤਾ।
ਹੂੰ, ਪੰਚ ਨੂੰ ਪੂਰਾ ਚਾਅ ਚੜਿਆ ਹੋਇਆ
ਹਾਂ, ਜਮਾ ਨਿਸਰਿਆ ਹੋਇਆ, ਘੋੜੇ ਵਾਜਾਂ ਮਾਰਦੇ ਜਵੇ ਨੂੰ।
ਹੈਂ। ਜਵੇ ਨੂੰ ਘੋੜੇ ਵਾਜਾਂ ਮਾਰਦੇ, ਸੁਕਾ ਦੇਣਾ ਬਸ, ਹੋਰ ਪੱਕ ਗਿਆ ਨਾ। ਤੇ
ਤੇ ਬਾਕੀ ਵੀ ਆਪਣਾ ਲਸਣ ਲੁਸਣ ਲਾਇਆ ਹੋਇਆ ਤਾ ਤੇ ਪਿਆ ਹੀ ਆ ਨਾ।
ਹਾਂ, ਲਸਣ ਨੂੰ ਯਾਰ ਉਹਨੂੰ ਗਾਜਰਾਂ ਨੂੰ ਪਾਣੀ ਲਾ ਕੇ ਜਾਣਾ ਆਪਾਂ, ਭੁੱਲ ਗਿਆ ਮੈਂ। ਪੰਚ ਉਹ ਮੈਂ ਕਹੀ ਲਿਆਉਣਾ ਉੱਥੇ
ਸਾਰਾ ਕੰਮ ਹੋ ਗਿਆ। ਇੱਧਰ ਆਪਾਂ ਨੇ ਜਮਾ ਬੀਜਣਾ ਦੇਸੀ ਫਿਰ।
ਕਿੱਥੇ। ਹਾਂ, ਜਵਾ ਬੀਜ ਦੇਣਾ ਆਪਾਂ ਨੇ, ਇਹ ਰੌਣੀ ਕਰਤਾ ਤਾ ਆਪਾਂ ਨੇ ਬਾਈ ਖੇਤ ਤੇ। ਆਪਾਂ ਗਾਜਰਾਂ ਗੁਜਰਾਂ ਉਹਦੇ ਪੱਟ ਲੈ ਜੰਨੇ ਆ ਹੁਣ ਹੀਰੇ ਨਾਲ ਨਸ਼ੇ ਆਦੇ ਯਾਰ, ਹੀਰੇ ਨੂੰ ਪਾ ਦਿੰਨੇ ਆ। ਤੇ ਆ ਪੱਟ ਕੇ ਲੈ ਕੇ ਗਿਆ ਤਾਂ ਮੈਂ। ਇਹ ਹੁਣ ਪਾਣੀ ਲਾਉਣਾ ਗਾਜਰਾਂ ਨੂੰ ਤੇ ਇੱਧਰ ਸੌਂਫ ਜਵੈਣ ਜਮੂਨ ਜੀ ਨੂੰ ਵੀ ਲਾ ਦਾਂਗੇ।
ਕਣਕ ਨੂੰ ਪਾਣੀ ਲੱਗ ਰਿਹਾ ਵੀ ਹਵਾ ਫੇਰ।
ਯਾਰ ਕਣਕ ਪਾਣੀ ਮੰਗਦੀ ਆ ਇੱਕ, ਹੁਣ ਆਏ ਆ ਹਵਾ ਵੀ ਚੱਲੀ ਜਾਂਦੀ ਆ, ਹਵਾ ਅੱਜ ਘੱਟ ਆ।
ਵਧੀਆ, ਮੈਂ ਉਦੋਂ ਤੇਰੀ ਗੱਲ ਨਹੀਂ ਮੰਨੀ, ਪਾਣੀ ਲਾ ਤਾ ਮੈਂ ਉੱਦਣ ਆਪਣੇ ਵਾਲੀ ਨੂੰ।
ਕਿਹੜੀ ਕਿਹੜੇ? ਨਹੀਂ, ਉਹ ਤੇ ਬਾਅਦ ਲਾਇਆ ਤੁਸੀਂ ਮੀਂਹ ਦੇਖ ਕੇ, ਮੀਂਹ ਤੇ ਬਾਅਦ।
ਹਾਂ ਵੀਰੇ, ਹਾਂ।
ਆਹੋ ਤੁਹਾਡੇ ਫਿਰ ਮੈਂ ਵੀ ਤਾਂ ਲਾਤਾ ਤਾਂ, ਮੈਂ ਪਹਿਲਾਂ ਲਾਇਆ ਤਾ ਤੇ ਤਾਂ ਕਰਕੇ ਹੁਣ ਫੇਰ ਮੰਗਦੀ ਪਾਣੀ ਕਣਕ। ਇੱਕ ਇੱਕ ਪਾਣੀ ਲੱਗੂਗਾ ਬਾਈ, ਇੱਕ ਗਰਮੀ ਜ਼ਿਆਦਾ ਹੋ ਗਈ, ਧਰਤੀ ਵੀ ਚਿੱਟੀ ਹੋ ਗਈ ਬਾਈ।
ਹਾਂ, ਸਾਡੇ ਵਾਲੇ ਤਾਂ ਸਾਡੇ ਵਾਲੇ ਸ਼ਹਿਰੀ ਘੋੜਾ ਹੋ ਲੱਗਣਾ।
ਥੋੜੇ ਥੋੜੇ ਤਾਂ ਲੋੜ ਨਹੀਂ ਪੈਣੀ, ਥੋੜੇ ਦਿਨ ਤਾਂ ਹੋਏ ਆ ਲਾਈ ਨੂੰ।
ਰੇਤ ਲੀਤ ਹੈਗੀ ਇੱਧਰ।
ਬਾਕੀ ਐਤਕੀ ਬਾਈ ਜਿਹੜੀ ਸਪਰੇਅ ਕਰਾਈ ਸੀ ਗੁੱਲੀ ਡੰਡੇ ਵਾਲੀ, ਗੁੱਲੀ ਡੰਡੇ ਨੇ ਨਜ਼ਾਰੇ ਬੰਨਤੇ, ਕੱਖ ਨਹੀਂ ਹੋਇਆ ਜੰਮੋ ਵੀ।
ਸਾਡੇ ਵੀ
ਤੁਸੀਂ ਸਪਰੇਅ ਨਹੀਂ ਕਰੀ ਹੋਣੀ। ਤੇ ਆਹ ਦੇਖੋ ਕਣਕ ਵੀ ਪੂਰੀ ਵਧੀਆ, ਜਿਹੜੀ ਸਿੱਧੀ ਦੀ ਜ਼ਿਆਦਾ ਬਾਈ ਉਹ ਜ਼ਿਆਦਾ ਵਧੀਆ ਹੋਈ ਆ ਕਣਕ ਆਪਣੀ। ਤੇ ਆਹ ਥੋੜੀ ਸੰਘਣੀ ਤੀ, ਇਹ ਥੋੜੀ ਘੱਟ ਲੱਗਦੀ, ਆਹ ਦੇਖਣ ਨੂੰ ਬਹੁਤ ਲੱਗਦੀ ਆ। ਆਹ ਵੀ ਉੱਪਰਲਾ ਵੀ ਇਹ ਥੋੜੀ ਲੰਬਾਈ 'ਚ ਆ ਕਣਕ, ਇਹ ਗਿਰਦੀ ਆ। ਪਹਿਲਾਂ ਵੀ ਪਾਣੀ ਪਿਛਲੇ ਨੂੰ ਗਿਰ ਲਈ ਸੀ ਥੋੜੀ ਜਿਹੀ। ਬਾਕੀ ਹੁਣ ਚੱਲਦੇ ਆ ਬਾਈ, ਗੇੜਾ ਮਾਰ ਕੇ ਆਉਂਦੇ ਆ। ਦੋ ਕਿਆਰਿਆਂ ਨੂੰ ਛੱਡਿਆ ਹੋਇਆ ਪਾਣੀ ਇਹਨਾਂ ਨੂੰ, ਦੇਖਦੇ ਹੁਣ ਕਿੰਨਾ ਕੁ ਰਹਿੰਦਾ ਇਹ। ਉਹ ਪਰਾਂ ਭਰਤਾ ਤਾ ਆਪਾਂ ਨੇ, ਹੁਣ ਆਹ ਰਹਿੰਦੇ ਤੇ ਦੋ ਕਿਆਰੇ। ਬਾਕੀ ਆਪਾਂ ਲਾਵਾਂਗੇ ਕੱਲ ਨੂੰ। ਹੁਣ ਹਵਾ ਵੱਜ ਜਾਣੀ, ਆਹ ਟਾਈਮ ਤੇ ਹਵਾ ਚੱਲ ਜਾਂਦੀ ਜ਼ਿਆਦਾ, ਇੱਕ ਵੱਜ ਗਿਆ ਤਾਂ ਕਰਕੇ ਫਿਰ ਦੇਖਦੇ ਆ, ਜੇ ਹਵਾ ਸਹੀ ਰਹੀ ਫਿਰ ਤਾਂ ਲਾ ਦੇਣਾ, ਨਹੀਂ ਫਿਰ ਕੱਲ ਨੂੰ ਲਾਵਾਂਗੇ ਇਹਨੂੰ।
ਲੈ ਫੜ, ਉਹ ਫੋਟੋ ਖਿੱਚ ਲੋ।
ਆ ਦੇ ਖਿੱਚ ਲਈ ਫੋਟੋ ਚਾਚੇ, ਆ ਜਾ।
ਆ ਚੱਕ,
ਉਹ ਦੇ ਉਹ ਦੇ ਉਧਰ।
ਆ ਲੈ ਚੱਕ।
ਹਾਂ ਹਾਂ ਦੇ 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 ਦੇ, ਘੋੜਿਆਂ ਨੂੰ ਪੈ ਜੂ,
ਬਾਏ।
ਘੋੜੇ ਨੂੰ
ਇਹਦੇ ਘੋੜਿਆਂ ਨੂੰ ਪੈ ਜੂਗਾ। ਮਾਸੜਾ ਘੋੜਿਆਂ ਜੋਗਾ ਕੱਖੇ ਕਰਦੇ ਹੁਣ, ਥੋੜਾ ਜਿਹਾ ਹੋਰ ਪੱਟ ਲਾ।
ਇਕੱਠੇ ਕਰਨੇ ਆ।
ਆ ਦੇਖ ਐਨੀ ਦਿੱਤੀ ਕਿਸੇ ਨੂੰ ਵਧਾਈ। ਹਾਂਜੀ ਚਾਚਾ ਜੀ, ਕਿਆ ਹਾਲ ਆ?
ਬਸ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਨਾ ਵੀ ਸਾਡੇ ਪਿੰਡ ਦੀ ਪੰਚਾਇਤ ਪਹੁੰਚ ਗਈ। ਇੱਥੇ ਸਾਈਡ ਬੰਨੇ ਉਹ ਸਾਈਡ ਗੱਲ ਆ,
ਉਹ ਲਾ ਕਰ ਲਾ ਭਾਈ, ਉਹ ਲਾ ਕਰ।
ਕਿਤੇ ਪਿੰਡ ਦੀ ਪੰਚਾਇਤ ਨੇ ਦੇਣਾ ਵੀ ਨਹੀਂ ਕੁਛ ਗਾ। ਆ ਜਾ ਆ ਜਾ ਉਹਨਾਂ ਨੂੰ।
ਗਾਹ ਨੂੰ ਆ, ਗਾਹ ਨੂੰ
ਇਹਦਾ ਕਲੱਚ ਪਲੇਟ ਪੈਣੇ ਵਾਲੀ ਆ ਥੋੜੀ ਜਿਹੀ, ਕਲੱਚ ਦਾ ਹੀ ਥੋੜਾ ਜਿਹਾ ਉਹ ਆ।
ਹੈ।
ਇੱਕ ਇਹਦਾ ਪੈਰ ਨਹੀਂ ਆਉਂਦਾ, ਪੈਰ ਨਹੀਂ ਆਉਂਦਾ, ਜੇ ਪੰਚ ਨੂੰ ਲੰਬਾ ਕਰਨਾ ਪੈਣਾ।
ਉਹ ਹੱਥ ਵਾਲਾ ਕਲੱਚ ਲਵਾ ਲਓ, ਨੀਲੀ ਵਾਲਾ ਬੰਗਲਾ।
ਉਹ ਫੇਰ ਔਖਾ ਪੈਂਦਾ ਸੀ ਇਹਦਾ ਥੋੜਾ ਜਿਹਾ।
ਉਹ ਅਜੇ ਨਵਾਂ ਰੈਲਾ ਹੋ ਜਾਊਗਾ।
ਇਹ ਮਾੜੀ ਪਾਰਟੀ ਕਰੀਏ।
ਖੜਾ ਲਾ ਉਰੀ ਨੂੰ,
ਉਹ ਲਾ ਖੜਾ ਲਾ ਹੈ ਭਾਈ।
ਕੋਈ ਨਾ ਖੜਾ ਲਾ। ਉਹ ਗਾਣੇ ਦਾ ਬੰਦ ਕਰ ਦੇ। ਲਓ ਬਾਈ ਪੰਚ ਨੇ ਟਰੈਕਟਰ ਲਿਆਂਦਾ। ਕਰ ਲਾ ਬੰਦ, ਬੰਦ ਕਰ ਲਾ, ਗਾਣੇ ਬੰਦ ਕਰ ਦੇ।
ਹਾਈ ਕੱਢ ਲਿਆ ਕਰੋ, ਲੋ ਹਾਈ ਵਾਲਾ।
ਕਰਦੇ ਯਾਰ।
ਲੈ
ਹਾਂ ਆਹ ਕੱਢ ਲੈ। ਇਹਦੇ ਪੈਰ ਨਹੀਂ ਨਾ ਆਉਂਦੇ ਜੀ, ਸੀਟ ਉੱਚੀ ਆ, ਇਹਦੇ ਪੈਰ ਨਹੀਂ ਆਉਂਦੇ।
ਯਾਨੀ ਹੁਣ ਤੁਸੀਂ ਪਹਿਲੀ ਗ੍ਰਾਂਟ ਲਾ ਜਾਂਦੀ ਦਿਵਾਲੀ ਨਾ ਪੱਕੀ ਕਰੇ ਕੋਈ ਵੀ।
ਹਾਂ ਪਹਿਲੀ ਗ੍ਰਾਂਟ ਇਹਦੇ ਪਰ।
ਰਾਮ ਮੁੱਠਾ
ਹਾਂ ਉਤਰਿਆ ਥੱਲੇ ਨੂੰ।
ਅਰੇ ਰੱਬਾ ਲੈ ਕੇ ਆਇਆ।
ਡੱਬ ਵਿੱਚ ਰੱਖਿਆ ਹੋਇਆ।
ਡੱਬ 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 ਜਿਹੜਾ ਬੋਤਲ ਆਉਂਦੀ ਹੈ, ਡੱਬਾ ਹੀ ਡੱਬ ਮੇ ਪਾ ਲਿਆ।
ਹਾਂ ਚਾਚਾ ਹੁਣ ਆ ਦੇਖ ਲੈ, ਵਿਹਲਾ ਹੀ ਹੋਏਗਾ ਨਾ, ਜਾਂ ਮਰਜੀ ਫੋਨ ਕਰ ਦੇਗਾ, ਪਿੰਡ ਦੀ ਪੰਚਾਇਤ ਕੰਮ ਕਰੇ
ਡੱਬੇ ਟੱਬ ਚ ਪਾ ਲਿਆ ਅੱਜ। ਵਿਹਲਾ ਹੀ ਹੁੰਦਾ ਹੁਣ ਤਾਂ।
ਹਾਂ, ਵਧਾਈ ਆ ਤੈਨੂੰ।
ਕਰਨਾ।
ਹੁਣ ਹੁਣ ਤੈਨੂੰ ਖੱਬਲ ਲਿਆ ਕੇ ਦਈਏ।
ਹੋਈ ਹਾਈ
ਕਹਿੰਦਾ ਹਾਂਜੀ, ਖੱਬਲ ਵੀ ਨੀ ਦੇਣਾ ਹੈਗਾ।
ਦੁੱਬ ਹਾਂਜੀ
ਚੱਲ ਜੀ, ਦਈਏ ਤੁਹਾਨੂੰ। ਚੱਕੋ ਜੀ ਤੁਸੀਂ
ਨਾ
ਮੈਂ ਤਾਂ ਲੈ ਲਿਆ ਬਾਈ, ਛਕਾ ਦੇ।
ਚੱਕੋ ਜੀ।
ਉਹ ਉਹਦੇ ਬੈਠੇ ਉਧਰ ਨੇ ਆ,
ਡੱਬਾ ਖਾਣਾ ਕਰਕੇ ਜਾਣਾ ਆਪਾਂ ਨੇ।
ਲੈ ਫੜ ਉਰੇ ਆ ਪਹਿਲਾਂ,
ਆ ਦੇ।
ਲੈ ਫੜ।
ਆ ਦੇ ਖਿੱਚ ਲਈ ਫੋਟੋ ਚਾਚੇ, ਆ ਜਾ।
ਆ ਚੱਕ
ਉਹ ਦੇ, ਉਹ ਦੇ ਉਧਰ।
ਆ ਲੈ ਚੱਕ
ਹਾਂ ਹਾਂ, ਦੇ ਦੇ ਦੇ
ਬਾਏ।
ਹਾਂ ਬੱਲੀਏ ਘੋੜੇ ਨੂੰ
ਦੇ, ਘੋੜਿਆਂ ਨੂੰ ਪੈ ਜੂ। ਇਹਦੇ ਘੋੜਿਆਂ ਨੂੰ ਪੈ ਜੂਗਾ ਮਾਸੜਾ, ਘੋੜਿਆਂ ਜੋਗਾ ਕੱਖੇ ਕਰਦੇ ਹੁਣ ਥੋੜਾ ਜਿਹਾ ਹੋਰ ਪੱਟ ਲਾ।
ਇਕੱਠੇ ਕਰਦੇ ਆ।
ਆ ਦੇਖ, ਐਨੀ ਦਿੱਤੀ ਕਿਸੇ ਨੂੰ ਵਧਾਈ
ਅੰਨੀ ਵੀ ਨਹੀਂ ਕਿਸ ਨੂੰ ਮਿਲਣੀ ਹੈ।
ਮਿਲੀਆਂ ਵਧਾਈਆਂ ਇੰਨੀਆਂ ਕਿਸੇ ਨੂੰ?
ਦੇਖਦਾ ਸਹੀ, ਉਹ ਦੂਏ ਹੀ ਬਣਾਤਾ ਟੱਲੀ ਵਾਲਾ।
ਲਓ ਜੀ, ਚੱਕੋ ਜੀ।
ਟੱਲੀ ਵਾਲਾ ਹੀ ਬਣਾਤਾ ਕਹਿੰਦਾ।
ਮੁਬਾਰਕਾਂ ਜੀ।
ਉਹ ਦੇ ਚਾਚੇ ਨੂੰ।
ਮੁਬਾਰਕਾਂ ਅਸੀਂ ਦੇਣੀਆਂ ਤੈਨੂੰ।
ਹੈਂ,
ਬਹੁਤ ਬਹੁਤ ਮੁਬਾਰਕਾਂ ਜੀ।
ਉਹ ਮਿੱਠਾ ਮੂੰਹ ਤਾਂ ਕਰਾਇਆ ਨਹੀਂ, ਕੱਲਾ ਦੁੱਬੇ ਲੈ ਲੈ
ਅੱਗੇ ਨਾ ਭੱਜੀ ਆ।
ਚਾ।
ਮੈਂ ਟੱਲੀ ਦੀ ਕਸਰ ਰਹਿ ਗਈ ਹੁਣ ਹੈ, ਟੱਲੀ ਦੀ ਕਸਰ ਰਹਿ ਗਈ।
ਟਰਾਲੀ ਟਰਾਲੀ ਹੈਗੀ ਆ, ਕੱਢਣੀ ਆਪਾਂ ਨੇ ਜੀ।
ਉਹ ਟੱਲੀ ਟੱਲੀ ਕਹਿੰਦਾ ਤੈਨੂੰ ਆ ਆ ਨਹੀਂ ਲਾਇਆ ਹੋਇਆ ਸਿਰ
ਅੱਛਾ, ਟਲ- ਟੱਲੀ ਦਾ ਕਲਰ ਪਾ ਲੈਣਾ।
ਉਹ ਭਾਈ ਵਧਾਈਆਂ ਹੋ ਗਿਆ ਬੰਦਾ ਟਰੈਕਟਰ
ਪਰ।
ਵਧਾਈ ਜੀ, ਵਧਾਈ ਜੀ।
ਲੈ ਆ। ਵਧਾਈਆਂ ਹੋ ਗਿਆ, ਵਧਾਈਆਂ ਲਾਹੌਰ।
ਟਰੈਕਟਰ ਠੀਕ ਨਹੀਂ ਚਾਚੇ?
ਟਰੈਕਟਰ ਬਹੁਤ ਵਧੀਆ ਹੈ।
ਟਰੈਕਟਰ ਬਹੁਤ ਲੋਟ ਮਿਲਿਆ ਪਿਆ।
ਠੀਕ ਹੈ ਨਾ।
ਹੁਣ ਇਹਨਾਂ ਦਾ ਆਏ ਆ ਨਾ ਗੇੜੇ ਗੂੜੇ ਦਾ ਵੇਤੀਆਂ ਆ। ਉਦੋਂ ਪਾਣੀ ਟੁੱਟ ਗਿਆ ਤਾਂ ਥੋੜਾ ਥੋੜਾ ਪੈ ਗਿਆ। ਬਾਕੀ ਛਿਟੀਆਂ ਸਾਰੀਆਂ ਨੂੰ ਹੁਣ ਭਾਈ ਪੱਤੇ ਚੱਲ ਪਏ ਬਾ, ਹੁਣ ਡਰ ਨਹੀਂ ਹੈਗਾ ਕੋਈ ਵੀ। ਤੇ ਹੁਣ ਬਈ ਇੱਕ ਦਿਨ ਛੱਡ ਕੇ ਪਾਣੀ ਭਰ ਦਿੰਦੇ ਆਪਾਂ। ਆਹ ਖੱਤੀ ਨੂੰ ਆਪਾਂ ਨੇ ਖੁੱਲ੍ਹਾ ਹੀ ਭਰਤਾ ਤਾਂ ਉਦਣ ਵੀ ਤੇ ਅੱਜ ਵੀ ਖੁੱਲ੍ਹਾ ਭਰ ਦੇਣਾ ਇੱਕ ਵਾਰੀ, ਫਿਰ ਲੋੜ ਨਹੀਂ ਹੈਗੀ, ਫਿਰ ਪੱਤੇ ਚੱਲ ਪਾਣੇ। ਕਿੱਦਾਂ ਪੰਜ ਸਾਹਿਬ, ਟਰੈਕਟਰ ਦਾ ਇੰਨਾ ਚਾਅ, ਅੱਜ ਲੇਟ ਹੋ ਗਿਆ। ਹਾਂ, ਟਰੈਕਟਰ ਪਰੇ ਤਾਂ ਨਹੀਂ ਸੌਂਦਾ ਹੁਣ?
ਹੈ
ਸੌਂਦਾ ਟਰੈਕਟਰ ਪਰੇ ਤਾਂ ਨਹੀਂ ਹੈ?
ਨਾ
ਮਨ ਲੱਗਦਾ ਸਵੇਰੇ ਸਾਜਰੇ ਉੱਠ ਕੇ ਤਾਂ ਰੇਸਾਂ ਮਾਰਨ ਲੱਗ ਜਾਂਦਾ।
ਹੈ।
ਹੁਣ ਪਰਨਾ ਬਹੁਤ ਸੋਹਣਾ ਬੰਨਣ ਲੱਗ ਗਿਆ। ਦਿਖਾਈ ਇੱਧਰ, ਇੱਧਰ ਦਿਖਾ। ਇਹ ਆ ਦੇਖੋ, ਬਣ ਗਿਆ ਸਰਦਾਰ ਹੁਣ।
ਹਾਂ
ਹੁਣ ਤਾਂ ਨਹੀਂ ਕਟਾਉਣੇ ਵਾਲ ਪੱਕਾ?
ਨਾ
ਦੇਖ ਲਾ, ਮੁੱਕਰ ਨਾ ਜਾਈ।
ਇਹ ਕਦੇ
ਬਸ ਠੀਕ ਆ। ਤੇ ਇਹਦੀ ਡਿਊਟੀ ਲੱਗੀ ਵੀ ਤੀ ਬਾਈ ਸਾਈਡਾਂ ਬੰਨ, ਜਿਹੜਾ ਮਾੜਾ ਮੋਟਾ ਪਾਣੀ ਚੋਂਦਾ ਤਾਂ ਉਹ ਕਰੀ ਜਾਂਦਾ ਤਾਂ ਬੰਦ। ਤੇ ਆਪਾਂ ਨੇ ਬਾਈ ਹੁਣ ਪਾਣੀ ਛੱਡਿਆ ਵਾ ਇੱਧਰ, ਸਾਰੇ ਭਰਤੇ ਆ, ਇਹ ਬੰਦ ਕਰੇ ਜਾਂਦੇ ਤੇ ਆਹ ਰਹਿ ਗਏ ਦੋ।
ਉਹ ਰਹਿ ਗਿਆ, ਇਹ ਵੀ ਭਰ ਜਾਣਾ ਛੇਤੀ।
ਕਿਹੜਾ? ਆਹੋ, ਇਹ ਵੀ ਭਰ ਜਾਣਾ, ਪਾਣੀ ਗਿੱਲਾ ਤਾਂ ਹੈਗਾ ਹੈ।
ਚਿੜੀਆਂ ਦਾ ਪਾਣੀ ਲੱਗੇ ਹੋਏ ਆ, ਚਿੜੀਆਂ ਦਾ ਪਾਣੀ ਲੱਗੇ ਹੋਏ ਸਮਝ ਲਾ।
ਹੁਣ ਐਨ ਭਰ ਜਾਣਾ ਛਿੱਟੀਆਂ ਨਾ, ਉਹ ਰਹਿੰਦੀਆਂ ਸਾਈਡਾਂ, ਉਹ ਭਰ ਜਵੇ ਆ, ਫਿਰ ਕਰ ਦੇਣੀ ਬੰਦ ਆਪਾਂ ਨੇ।
ਜਾਥੀ ਆਪਣਾ ਬੰਦ ਕਰਨੀ ਜਾਂ ਜਾਥੀ ਭਰ ਜਾਣਾ ਫਿਰ।
ਆਹੋ, ਆਹ ਭਰ ਦਈਏ ਪਹਿਲਾਂ। ਇੱਕਣਾ ਬਾਈ ਖਾਲਾ ਬਣਵਾਤੀਆਂ ਤੀਆਂ, ਹੁਣ ਫਿਰ ਪਾਣੀ ਲਾਉਣਾ ਜ਼ਰੂਰੀ ਤਾਂ ਇਹਨਾਂ ਨੂੰ। ਜੇ ਗੰਨੇ ਨੂੰ ਲਾਈ ਜਾਂਦੇ ਫਿਰ ਗੰਨਾ ਜੰਮ ਜੰਮ 'ਚ ਫਰਕ ਪੈਣਾ ਤਾਂ।
ਜਾਥੀ ਪੱਟਣ ਜਾਣਾ, ਜਾਥੀ ਪਾਣੀ ਲੱਗਣਾ ਇਹਨਾਂ ਦੇ।
ਬਾਕੀ ਆ ਦੇਖੋ ਹੁਣ ਪੱਤੇ ਐਨ ਚੱਲ ਪਏ।
ਬਾਕੀ ਇਹਦੇ ਵੀ ਆ ਕੇ ਬੜਿਆ ਆ ਦੇਖਣਾ ਵੀ ਕਿੱਥੇ ਕਿੱਥੇ ਪੱਤੇ ਹੋਰ ਵਧੂਗੇ ਨਾ।
ਕਿਹੜੇ ਨੇ? ਇਹਦਾ ਸਿਰੇ ਤੱਕ ਪਹਿਲਾਂ ਥੱਲੇ ਸ਼ੁਰੂ ਹੁੰਦਾ ਹੁੰਦਾ, ਥੱਲੇ ਦੇ ਉੱਪਰ ਨੂੰ ਪੱਤਾ ਜਾਣਾ। ਇਹਦਾ ਆਪਣੀਆਂ ਨੂੰ ਵੀ ਚੱਲ ਪਏ ਪੱਤੇ ਬਾ, ਹੁਣ ਨਹੀਂ ਦਬਦੀਆਂ। ਹੁਣ ਇੱਕ ਪਾਣੀ ਹੋਰ ਲਾਉਣਾ ਪੰਚ ਆਪਾਂ ਨੇ ਬਸ, ਉਹਦੇ ਬਾਅਦ ਛੁੱਟੀ।
ਛੁੱਟੀ ਬਾਅਦ ਫਿਰ ਗੰਨੇ ਨੂੰ ਪਾਣੀ ਲਾਉਣਾ ਸਾਰਿਆਂ ਨੇ ਇੱਕ ਵਾਰ।
ਹਾਂ, ਰੁੱਕ ਕੇ ਲਾਉਂਗੇ ਥੋੜ੍ਹੇ ਜਿਹੇ ਅਜੇ ਫਿਰ ਗੰਨੇ ਨੂੰ।
ਛੁੱਟੀ ਬਾਅਦ ਇੱਕ ਵਾਰ ਪਾਣੀ ਲਾਣਾ ਬਾਕੀ ਸਾਰਿਆਂ ਨੂੰ, ਫਿਰ ਜਾ ਕੇ ਫਿਰ ਉਹ ਤੋਂ ਬਾਅਦ ਹਫ਼ਤੇ ਦੋ ਹਫ਼ਤੇ ਬਾਅਦ ਲੱਗਿਆ ਕਰਨਾ।
ਨਾ ਫਿਰ ਤਾਂ ਲੋੜ ਹੀ ਨਹੀਂ, ਪੱਤੇ ਚੱਲ ਲਵੇ ਫਿਰ ਨਹੀਂ ਚੱਕਰ ਕੋਈ। ਤੂੰ ਹੋਰ ਸੁਣਾ ਫਿਰ, ਟਰੈਕਟਰ ਚੱਲਦਾ ਵਧੀਆ ਨਾ?
ਉਹ ਠੀਕ। ਹਾਂਜੀ।
ਸਾਰਿਆਂ ਨੇ ਇੰਨੀਆਂ ਵਧਾਈਆਂ ਦਿੱਤੀਆਂ ਤੇਰੀ, ਦੇਖ ਲੈ ਵੀਡੀਓ ਕਿੰਨੀ ਚੱਲ ਗਈ ਹੈ।
ਹਾਂ,
ਵੰਨ ਹੋ ਗਏ ਨਜ਼ਾਰੇ, ਖੁਸ਼ ਅੱਜ?
ਤੁਹਾਡਾ ਵੀ ਧੰਨਵਾਦ ਜੀ ਪਿਆਰ ਦਾ।
ਹਾਂ, ਇੰਨਾ ਪਿਆਰ ਦਿੰਦੇ ਬਾਈ ਤੁਸੀਂ।
ਤੇ ਬਾਕੀ ਇੱਕ ਵਾਰ ਚੈਨਲ ਮੋਨਟਾਈਜ਼ ਕਰ ਦਿਓ ਬਸ।
ਹਾਂ, ਫਿਰ ਨਹੀਂ ਦਬਦਾ, ਫਿਰ ਪਾਰਟੀ ਪੱਕੀ ਹੈ।
ਹਾਂ, ਫਿਰ ਨਹੀਂ ਕਰਦਾ, ਫਿਰ ਪਾਲਟੀ ਪੱਕੀ।
ਹਾਂ, ਹਜੇ ਪਾਰਟੀ ਤੇ ਦਬ ਗਿਆ ਇਹ।
ਹਾਂਜੀ,
ਕੋਈ ਨਹੀਂ, ਕਰ ਦਾਂਗੇ ਕਿਆ ਕੋਈ, ਹੁਣ ਪਾਰਟੀ ਉਹ ਕਰਨੀ ਆਪਾਂ ਨੇ,
ਪਾਰਟੀ ਹੁੰਦੀ ਆ ਹੁਣ ਤਾਂ ਗਰਮੀ ਦਾ।
ਰੋਜ਼ ਹੀ ਪਾਰਟੀ ਹੋ ਜਾਏਗਾ। ਨਹੀਂ
ਠੰਡਾ ਤਾਂ ਮਿੰਟ ਬਾਅਦ ਆ ਜਾਂਦਾ।
ਆਹ ਕਰ ਲਾ ਪੰਚੇ ਨੂੰ, ਉਹ ਉੱਥੇ ਤੋੜਦੇ ਥੋੜਾ ਜਿਹਾ ਹੋਰ ਨੱਕਾ ਜਾ ਤਾਂ ਫੋਨ ਫੜਨਾ ਹੀ ਮੈਂ ਤੋੜਾ।
ਖਾਬੂ ਬਾਈ,
ਦੋ ਹੱਥ ਚੱਲਦੇ ਬਾਈ, ਤੈਨੂੰ ਤਾਂ ਹੀ ਤਾਂ ਕਹਿੰਦਾ ਵੀ ਬਾਹਰ ਨਾ ਖਾ, ਦੋਏ ਦੋਨੇ ਹੱਥਾਂ ਦਾ ਕੰਮ ਲਓ। ਹਲ ਤਾਂ ਸਿਰ ਬਹੁਤ ਦੁਖਦਾ ਯਾਰ ਮੇਰਾ ਸਵੇਰ ਦਾ।
ਬੀਪੀ ਦੀ ਗੋਲੀ ਖਾ ਲੈ।
ਬੀਪੀ ਦੇਖਦਾ ਯਾਰ, ਚੈੱਕ ਕਰਾਉਣਾ ਅੱਜ ਫੇਰ, ਮੈਨੂੰ ਲੱਗਦਾ ਘਟਦਾ ਫੇਰ।
ਜਿਹੜਾ ਬੀਪੀ ਦੀਆਂ ਗੋਲੀਆਂ ਖਾਂਦੀਆਂ,
ਖਾਂਦਾ ਨਹੀਂ ਮੈਂ ਬੀਪੀ ਦੀ ਗੋਲੀ, ਮੇਰਾ ਘਟਦਾ ਬੀਪੀ, ਨੂਣ ਖਾਣਾ ਪੈਂਦਾ ਮੈਨੂੰ, ਪਕੌੜੇ ਪਕੌੜੇ ਬੀਪੀ ਦੇ।
ਜਿਹੜੀ ਚੀਜ਼ ਖਾਣੇ ਵਾਲੀ ਤੂੰ ਖਾਂਦਾ ਨਹੀਂ ਹੈਗਾ।
ਕਿਆ
ਮੁਰਗੀ ਚਾਚੇ ਖਾਣੇ।
ਕਿਆ ਮੁਰਗਾ
ਹਾਂ, ਮੁਰਗਾ ਅੰਡੇ ਤੂੰ ਖਾਂਦਾ ਨਹੀਂ। ਮੂੰਗੀ ਮਸਰੀ ਦਾਲਾਂ ਵਾ ਤਾਂ ਖੜੇ ਹੋਏ ਆ ਤਾਂ।
ਮੀਟ ਆਂਡੇ ਕਿੱਥੇ ਜੀ ਨਹੀਂ ਕਰਦਾ ਯਾਰ ਪੰਚ। ਤੇ ਸਾਹਮਣੇ ਡੈਡੀ ਵੀ ਇੰਨੀ ਵਾਰੀ ਕਹਿ ਲੈਂਦਾ ਮੈਨੂੰ ਵੀ ਖਾ ਲਾ ਖਾ ਲਾ, ਮਨ ਹੀ ਨਹੀਂ ਕਰਦਾ ਮੇਰਾ, ਸ਼ੁਰੂ ਤੋਂ ਹੀ ਨਹੀਂ ਖਾਧਾ। ਦੇਖ ਲੈ ਮੈਂ ਪੰਚ, ਜੱਗੇ ਨਾਲ ਵੀ ਖਾ ਲੈਂਦੇ ਆ, ਬੜਾ ਵੀਰਾ ਖਾ ਲੈਂਦਾ, ਬਾਬੇ ਨੇ ਹੀ ਸਾਡੇ ਦੇਖ ਲਾ, ਉਹਨਾਂ ਨੇ ਪੱਕਾ ਅਚਾਰ ਪਾਉਣਾ ਇਹ ਸਿਆਲ।
ਹੂੰ ਹੂੰ ਅੱਛਾ,
ਹੋਰ ਉਹਨਾਂ ਨੇ ਮਿੰਨਤਾਂ ਕਰਨੀਆਂ ਵੀ ਖਾ ਲਾ ਖਾ ਲਾ ਖਾ ਲਾ, ਤਕੜਾ ਹੋ ਜਾਊਗਾ। ਮੈਂ ਕਿਹਾ ਨਾ।
ਬਾਬੇ ਨੂੰ ਕਹਿਤਾ ਹੋਣਾ ਵੀ ਬਾਬੇ ਤੁਸੀਂ ਤਕੜੇ ਹੋ ਲੋ।
ਹੈਂ, ਸਾਡੇ ਬਾਬਿਆਂ ਨੇ ਬਥੇਰਾ ਖਾਣ ਪੀਣ 'ਚ ਨਹੀਂ ਕਮੀ ਰੱਖਦੇ ਤੇ ਹੁਣ ਯਾਰ ਸਰੀਰ ਦਾ ਫਰਕ ਆ, ਹੁਣ ਮੇਰਾ ਰਹਿੰਦਾ ਹੀ ਇਹੋ ਜਿਹਾ ਸਰੀਰ ਆ, ਕਦੇ weight ਵੱਧ ਜਾਣਾ ਕਦੇ ਘੱਟ ਜਾਣਾ, ਬਸ ਆਹੀ ਕੁਛ ਆ।
ਹੂੰ
ਹੁਣ weight ਘਟਿਆ ਵਿਆ, ਥੋੜ੍ਹੇ ਜਿਹੇ ਟਾਈਮ ਬਾਅਦ ਮੈਂ ਜ਼ੋਰ ਜਿਹਾ ਮਾਰਨਾ, ਫਿਰ ਸੈੱਟ ਕਰ ਲੈਣਾ weight, ਫਿਰ ਘੱਟ ਜਾਂਦਾ, ਫਿਰ ਵੱਧ ਜਾਂਦਾ, ਫਿਰ ਘੱਟ। ਭੱਜ ਨੱਠ ਇੰਨੀ ਹੁੰਦੀ, ਰੋਟੀ ਦਾ ਟਾਈਮ ਨਹੀਂ ਨਾ ਆਪਣਾ ਕੋਈ, ਜੇ ਰੋਟੀ ਪਾਣੀ ਟਾਈਮ ਟਾਈਮ।
ਰੋਟੀ ਪਤਾ ਨਹੀਂ ਪਿੱਛੇ ਦੁਪਹਿਰ ਨੂੰ ਖਾ ਲਈ, ਸ਼ਾਮ ਦਾ ਸ- ਰਾਤ ਨੂੰ ਖਾਣੀ ਆ ਗਿਆਰਾਂ ਇੱਕ ਗਿਆਰਾਂ ਬਾਰਾਂ ਵਜੇ।
ਹੁਣ ਆ ਸਵੇਰ ਵਾਲੀ ਜਿਹੜੀ ਸਵੇਰੇ ਖਾਣੀ ਆਪਾਂ ਚਾਹ ਪੀਤੀ ਵੀ ਆ ਹੁਣ ਦੁੱਧ, ਹੁਣ ਆਪਣੇ ਪਤਾ ਨਹੀਂ ਗਿਆਰਾਂ ਵਜੇ ਖਾਣੀ, ਬਾਰਾਂ, ਪਤਾ ਨਹੀਂ ਇੱਕ ਵਜੇ ਖਾਣੀ, ਕੋਈ ਟਾਈਮ ਨਹੀਂ ਪਤਾ।
ਹੂੰ ਇਹ ਗੱਲ ਸ਼ਾਮ ਨਹੀਂ ਹੋਇਆ।
ਤੇ ਰੋਟੀ ਟਾਈਮ ਨਾਲ ਖਾਈ ਹੋਵੇ ਫਿਰ ਨਹੀਂ ਬਣਦਾ, ਆਹ ਚੱਕਰ
ਚਲ ਮੈਂ ਤਾਂ ਫਿਰ ਵੀ ਘਰ ਬੈਠਾ ਖਾ ਲੂੰਗਾ ਆਰਾਮ ਨਾਲ।
ਆਹੋ। ਅੱਜ ਵੀ ਉੱਥੇ ਥੋੜ੍ਹਾ ਲੇਟ ਹੋ ਗਏ, ਉਹਨਾਂ ਨੇ ਚਾਰ ਵਜੇ ਬੁਲਾਏ ਆ, ਨਹੀਂ ਤਾਂ ਲੰਘ ਜਾਣਾ ਤਾਂ ਹੁਣ ਮੁਕੱਦਾ, ਪਾਣੀ ਆ ਕੇ ਲਾਉਣਾ ਪੈਣਾ ਤਾਂ।
ਹੂੰ
ਉਹ
ਪਾਣੀ ਦਾ ਤਾਈ ਨੇ ਲਾਏ ਦੇਣਾ ਵਾ।
ਉਧਰ ਭਈਏ ਨੇ ਉਹ ਖਾਲ ਯਾਰ ਬੂਟੀ ਬਹੁਤ ਹੋ ਗਈ ਤੀ ਜਿਹੜੀ ਉੱਧਰ ਆਪਣੇ ਸੈਲਰ ਕੋਲ ਆ।
ਅੱਛਾ।
ਇੱਧਰ ਤਾਂ ਪਾਣੀ ਲੱਗ ਗਿਆ ਆਪਣਾ ਪੂਰਾ ਸਾਰਾ, ਕਣਕ ਨੂੰ ਲਾਤਾ ਉਹਨੂੰ ਪਾਣੀ।
ਹਾਂ।
ਉੱਧਰ ਰਹਿ ਗਿਆ, ਉੱਧਰ ਡੈਡੀ ਨੇ ਕੱਲ੍ਹ ਭਈਏ ਨੇ ਲਾਇਆ ਤਾ ਖਾਲ ਸਾਫ਼ ਕਰਨ ਨੂੰ। ਅੱਜ ਡੈਡੀ ਛੱਡ ਦੂੰਗਾ ਪਾਣੀ ਆਪੇ, ਤੇ ਮੈਂ ਉਹ ਭਈਆ ਛੀਟੀਆਂ ਛਾਂਗ ਦੂੰਗਾ। ਸਵੇਰੇ ਪੱਤੀ ਨੂੰ ਅੱਗ ਲਾਉਣੀ ਯਾਰ, ਰੋਜ਼ ਰਹਿ ਜਾਂਦਾ।
ਹੂੰ।
ਮੈਂ ਭੁੱਲ ਜਾਂਦਾ ਰਾਤ ਨੂੰ,
ਟਾਈਮ ਨਹੀਂ ਮਿਲਦਾ।
ਹੋਰ ਭੁੱਲ ਜਾਈਦਾ। ਮੈਂ ਤਾਂ ਬਲੌਗ ਵੀ ਮਸੀ ਮਸੀ ਪੈਂਦਾ। ਮੈਂ ਬੰਚਾ
ਹੂੰ। ਹੋ ਗਿਆ ਪਰ।
ਭਰ ਜਾਣ ਦੇ ਮਾਰ ਜਿਹੜੇ ਬੰਦ ਕਰ ਦੇਣਾ।
ਇਟਕੀਆਂ ਆਉਂਦੀਆਂ, ਪੱਕਾ ਕੋਈ ਆਊਗਾ।
ਕੀ ਆਉਂਦੀ ਆਉਂਦਾ ਹੁੰਦਾ ਕੋਈ
ਹਾਂ, ਕਹਿੰਦੇ ਹੁੰਦੇ ਆ।
ਛਿੱਕ ਤੇ ਤਾਂ ਕੋਈ ਯਾਦ ਕਰਦਾ ਹੁੰਦਾ, ਆਉਣ ਦਾ ਨਹੀਂ ਮੈਨੂੰ ਪਤਾ ਵੀ ਕਿਵੇਂ ਕਹਿੰਦੇ।
ਉਹ ਤਾਂ ਹੁਣ ਦੋ ਤਿੰਨ ਛਿੱਕਾਂ ਆਈਆਂ।
ਅੱਛਾ, ਤੈਨੂੰ ਯਾਦ ਕਰਦਾ ਸੀ? ਅੱਜ ਤਾਂ ਯਾਦ ਕਰਨਾ ਹੀ ਆ ਟਰੈਕਟਰ ਦੀਆਂ, ਅਗਲਾ ਰਹਿ ਕੇ ਵੀਡੀਓ ਦੇਖਣ ਲੱਗਿਆ ਹੋਇਆ। ਦੇਖ ਲੈ ਰਾਤ ਦੀ ਬਥੇੜੇ ਪਾਏ ਪਏ ਪੰਚ ਤੇਰੀ ਵੀਡੀਓ ਨੂੰ, ਇੰਨਾ ਪਿਆਰ ਦਿੱਤਾ ਦੇਖ ਲੈ।
ਹਾਂ।
ਵਾਹ, ਇੱਕ ਅੱਧੀ ਐ ਵੀਡੀਓ ਹੋਰ ਚੱਲ ਗਈ, ਤੇਰਾ ਮੋਨੋਟਾਈਜ਼ ਪੱਕਾ।
ਮੋਨੋਟਾਈਜ਼ ਪੱਕਾ।
ਹੂੰ, ਕਰ ਦੋ ਬਾਈ ਸਬਸਕ੍ਰਾਈਬ ਕਰ ਦੋ, ਹਜ਼ਾਰ ਕਰ ਦੋ ਮੈਂ ਫੇਰ ਨਹੀਂ ਦੱਬਦਾ ਪਾ।
ਪਿਆਰ ਹੈ ਨਾ। ਹਾਂ।
ਅੱਜ ਤੇਰਾ ਫੋਨ ਵਾਲਾ ਕੰਡਾ ਕੱਢਣਾ ਪਹਿਲਾਂ। ਹੁਣ ਇਹ 'ਚ ਯਾਰ ਮੈਂ ਹੁੰਦਾ ਨਹੀਂ ਨਾ, ਨਹੀਂ ਤਾਂ ਇਹ 'ਚ ਬਣਾ ਕੇ ਪਾਈ ਜਾਣੀ। ਕੱਲ ਇਹ 'ਚ ਬਣਾ ਲਈ ਤੀ ਮੈਂ, ਪਾਤੀ ਵੀ।
ਭਰ ਕੇ ਜਰਾ ਭਰ ਜਾਣਾ ਨੱਕਾ ਲਾ ਦੇ ਬਈ।
ਹੁਣ ਤੈਨੂੰ ਫੋਨ ਲਿਆ ਕੇ ਦੇਣਾ ਪਹਿਲਾਂ ਭਾਈ ਨੂੰ, ਫੇਰ ਦੇਖਦੇ ਆਪਾਂ। ਉਹਨੇ ਤਾਂ ਪਤੰਦਰ ਨੇ ਪਹਿਲਾਂ ਫੋਨ ਲੱਤਾ, ਲਾਏ ਵੀ ਪੈਸੇ, ਉਹ ਲੈ ਦੂਆ ਆਇਆ ਓਪੋ ਜੇ ਦਾ। ਉਹ ਉਹ ਪੈਸੇ ਵੀ ਲਾਤੇ, ਫੋਨ ਵੀ ਚੱਜ ਦਾ ਨਹੀਂ ਲਿਆਇਆ।
ਹੂੰ, ਵੀ ਲਾ ਤਾਂ ਦੇ ਹੁਣ।
ਐ ਨਹੀਂ ਹੈਗਾ ਵੀ ਪੈਸੇ ਨੀ ਲਾਏ, ਪੈਸੇ ਲਾਤੇ ਫੋਨ ਚੱਜ ਦਾ ਨਹੀਂ ਲਿਆਂਦਾ।
ਵੀ ਤੂੰ ਦੱਸ ਤਾਂ ਲੈ, ਸਲਾਹ ਸਲੂਹ ਤਾਂ ਲੈ ਲੈ ਮਾੜੀ ਜੀ।
ਉਹੀ ਤਾਂ ਹੈ, ਜੇ ਫੋਨ ਦਾ ਹੁੰਦਾ ਫਿਰ ਮੈਂ ਕਰਿਆ ਵਾ ਇੱਕ ਫੋਨ ਆਉਣਾ, ਉਹ ਦੇਖਦੇ ਆ ਜੇ ਮਿਲ ਜਵੇ ਨਾ ਆਪਾਂ ਨੂੰ, ਨਾ ਰੇਟ ਜਾਇਜ਼ ਮਿਲ ਜਾਣਾ, ਨਾਲ ਫੋਨ ਵਧੀਆ, ਉਹ ਲਿਆਉਣੇ ਆ।
ਹੂੰ।
ਫੇਰ ਬਣਾਈ ਜਾਇਆ ਕਰਿਓ ਪਿੱਛੇ।
ਇਹਦਾ ਤੇਰਾ ਕਿਸ਼ਤਾਂ ਪਰੇ ਚੱਲਦਾ ਭਗਤ ਤੇਰਾ।
ਕਿਹੜਾ ਇਹ ਤਾਂ ਬਹੁਤ ਵਿਚਾਰੇ ਦਾ ਮੈਂ ਨਾਸ ਵੱਜਿਆ ਪਿਆ, ਇਹਦਾ ਪਾਵਰ ਬੈਂਕ ਵੀ ਨਾ ਨਹੀਂ ਚੱਲਦਾ।
ਕਦੇ ਲੇਜ਼ਰ ਵਾ ਚੱਲ, ਕਦੇ ਕਾਸੇ ਵਾ। ਮਿੱਟੀ ਧੂੜ ਗਿਆ।
ਇਹ ਤਾਂ ਬਹੁਤ ਬੁਰਾ ਹਾਲ ਹੁੰਦਾ, ਇਹਦੀ ਤਾਂ ਅੱਗ ਕੱਢੀ ਹੋ ਰਹਿੰਦੀ ਹੈ ਸਾਰਾ ਦਿਨ, ਦੱਬਦਾ ਨਹੀਂ।
ਦਬਦਾ ਫੇਰ ਨਹੀਂ ਹੈਗਾ ਇਹ।
ਇਹ ਨਹੀਂ ਵੇਚਣਾ ਬੰਚ, ਫੋਨ ਹੋਰ ਲੈ ਲੂੰਗੇ ਜ਼ਰੂਰ, ਪਰ ਇਹ ਨਹੀਂ ਵੇਚਣਾ।
ਇਹ ਦੇਣਾ ਨਹੀਂ ਹੈ।
ਬੜਾ ਘੈਂਟ ਫੋਨ ਆ। ਇੱਕ ਆਇਆ ਯਾਰ ਖੁੱਲਿਆ ਹੋਇਆ ਨਹੀਂ ਹੈਗਾ, ਇਹਦੀ ਬੈਟਰੀ ਪਵਾ ਦੇਣੀ ਮੈਂ ਹੁਣ ਕਣਕਾਂ ਵੱਢ ਕੇ ਫਿਰ ਆਪਾਂ ਨਾਲੇ ਬੈਟਰੀ ਬੂਟਰੀ ਪਵਾਉਣੀ ਹੈ, ਨਾਲੇ ਤੈਨੂੰ ਲਿਆ ਕੇ ਦੇਣਾ ਫੋਨ, ਠੀਕ ਆ?
ਹੂੰ। ਰਹੂ ਚੱਲਿਆ, ਥੋੜਾ ਕਿ ਰਹਿ ਗਿਆ।
ਕਿਆ ਆਹੋ ਇਹ ਵੀ ਭਰ ਜਾਣਾ ਵਾ।
ਤਿਆਰ।
ਆ ਕਰ ਲਾ ਬੰਦ।